ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਨਿਕਾ ਚੌਧਰੀ ਹੈ। ਮੈਂ ਪਿੰਡ ਲੱਦਪਾਲਵਾਂ ਤੋਂ ਸਰਪੰਚ ਚੁਣੀ ਗਈ ਹਾਂ। ਮੈਨੂੰ ਪਿੰਡ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ ਕਿ ਮੈਨੂੰ ਇੱਥੇ ਪਹੁੰਚਾਇਆ, ਜਿਹਦੇ ਕਾਰਨ ਮੈਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਮੈਂ। ਤੇ ਇਸ ਵਾਰ ਪਿੰਡ ਦੇ ਲੋਕਾਂ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਜਿਹਦੇ ਕਾਰਨ ਮੈਨੂੰ ਉਹਨਾਂ ਨੇ ਚੁਣਿਆ ਹੈ।
ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਹੁਣ ਪੂਰੇ ਕਰਾਏ ਜਾਣੇ?
ਹਾਂਜੀ ਸਰ, ਪਿੱਛੇ ਕਾਫੀ ਕੰਮ ਰਹਿ ਗਏ ਜਿਹੜੇ, ਜਿਸ ਕਾਰਨ ਅਸੀਂ ਹੁਣ ਅੱਗੇ ਕਰਾਵਾਂਗੇ ਕੰਮ। ਜਿਵੇਂ ਜਿਵੇਂ ਸਾਨੂੰ ਸਰਕਾਰ ਸਹੂਲਤ ਦੇਗੀ, ਅਸੀਂ ਪੂਰੇ ਪਿੰਡ ਦੇ ਕੰਮ ਕਰਾਵਾਂਗੇ। ਕੁਝ ਕੰਮ ਪੈਂਡਿੰਗ ਵੀ ਹੈਗੇ ਨਾ, ਕੁਝ ਕਰਵਾਉਣ ਵਾਲੇ ਵੀ ਹਨ, ਕੁਝ ਹੋਏ ਵੀ ਹਨ। ਹਾਂਜੀ।
ਅਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਸੋ ਝੂਲੇ ਲੱਗੇ, ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਸਰ, ਹਜੇ ਤੇ ਨਹੀਂ ਹੈ, ਪਰ ਅੱਗੇ ਅਸੀਂ ਹਾਏ 5 ਸਾਲ ਪਏ ਦੇ ਸਾਡੇ, ਅਸੀਂ ਪੂਰਾ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਆਪਣੇ ਪਿੰਡ ਨੂੰ ਸੋਹਣਾ ਤੇ ਸੁੰਦਰ ਬਣਾਈਏ। ਮੇਨ ਰੋਡ ਤੇ ਤੇ ਸਾਡਾ ਪਿੰਡ ਹੈ, ਆਉਣ ਜਾਣ ਦੀ ਕੋਈ ਔਖ ਨਹੀਂ ਹੈ ਸਾਨੂੰ, ਠੀਕ ਹੈ। ਦੂਸਰੇ ਨੰਬਰ ਤੇ ਇਹ ਹੈ ਕਿ ਪਾਰਕਿੰਗ ਵਾਸਤੇ ਤੁਸੀਂ ਫੁੱਲ ਬੂਟੇ ਵਾਸਤੇ ਬੋਲੇ ਕਰਦੇ ਹੋ, ਉਹ ਅਸੀਂ ਜ਼ਰੂਰ ਲਗਾਵਾਂਗੇ। ਤੇ ਨਾਲੇ ਸਾਡੇ ਖੇਡ ਦਾ ਮੈਦਾਨ ਵੀ ਹੈਗਾ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਅੱਗੇ ਆਪਣੇ ਪਿੰਡ ਨੂੰ ਸੋਹਣਾ ਬਣਾਈਏ।
ਉਹ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਹਾਂਜੀ ਸਰ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਤੇ ਕਾਫੀ ਲੋਕੀ ਕਾਲ ਵੀ ਕਰਦੇ ਆ ਕਿ ਕਦੋਂ ਰਾਸ਼ਨ ਕਾਰਡ ਬਣਨਗੇ, ਸਾਨੂੰ ਦੱਸੋ, ਸਾਨੂੰ ਦੱਸੋ। ਪਰ ਹੁਣ ਅਸੀਂ ਕਾਫੀ ਵਾਰ ਫੋਨ ਕਰਕੇ ਵੀ ਪੁੱਛਿਆ ਆ ਤੇ ਆਨਲਾਈਨ ਵੀ ਪਤਾ ਕੀਤਾ, ਪਰ ਹਜੇ ਇਸ ਬਾਰੇ ਕੋਈ ਵੀ ਨਹੀਂ ਹੈ, ਰਾਏ ਨਹੀਂ ਆਈ।
ਫਿਲਹਾਲ ਸਾਈਟ ਬੰਦ ਆ।
ਹਾਂਜੀ, ਸਾਈਟ ਬੰਦ ਹੈ, ਇਹੀ ਬੋਲਦੇ ਕਿ ਸਾਈਟ ਬੰਦ ਹੈ। ਹੁਣ ਜਦੋਂ ਹੋਣਗੇ, ਇਸ ਪੂਰੇ ਪਿੰਡ ਜਿਹਦੇ ਜਿਹਦੇ ਬਣਨ ਵਾਲੇ ਹੋਣਗੇ, ਅਸੀਂ ਜ਼ਰੂਰ ਬਣਾਵਾਂਗੇ।
ਜੀ ਸਰਪੰਚ ਸਾਹਿਬ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਨਜਾਇਜ਼ ਨਾਕੇ ਨੰਗੇ ਪੈ ਜਾਂਦੇ ਆ। ਤੁਸੀਂ ਆਮ ਦੇਖਿਆ ਹੈਗਾ ਸੋਸ਼ਲ ਮੀਡੀਆ ਤੇ। ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਸਰ, ਸਾਡੇ ਪਿੰਡ ਵੀ ਅਸੀਂ ਵੀ ਨਰੇਗਾ ਦੇ ਥਰੂ ਕੰਮ ਕਰਵਾਏ ਆ। ਅਸੀਂ ਇਹੀ ਚਾਹੁੰਦੇ ਆ ਕਿ ਜਿਹੜੇ ਬੇਰੋਜ਼ਗਾਰ ਮਾਤਾ ਆ, ਭੈਣਾਂ ਆ ਜਾਂ ਵੀਰ ਨੇ, ਉਹ ਵੀ ਕੰਮ ਕਰਨ, ਸੋ ਇਹ ਵੀ ਅਸੀਂ ਉਹਨਾਂ ਨੂੰ ਰੋਜ਼ਗਾਰ ਦਈਏ।
ਜੀ, ਬਿਲਕੁਲ, ਯੋਗ ਲੋਕ ਜਿਹੜੇ ਆ।
ਹਾਂ, ਜਿਹੜੇ ਯੋਗ ਲੋਕ ਨੇ, ਉਹਨਾਂ ਨੂੰ ਅਸੀਂ ਰੋਜ਼ਗਾਰ ਦਈਏ। ਹਾਂਜੀ।
ਉਹ ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਪਹਿਲੀ ਗੱਲ ਤੇ ਸਾਡੇ ਪਿੰਡ ਇਦਾਂ ਦਾ ਹੈ ਹੀ ਨਹੀਂ ਹੈ ਕੋਈ ਵੀ ਜਿਹੜਾ ਨਸ਼ਾ ਕਰਦਾ ਹੋਏਗਾ। ਹਾਂ, ਅਗਰ ਕੋਈ ਸਾਨੂੰ ਮਿਲੇਗਾ ਪਿੰਡ ਤੋਂ ਬਾਹਰ ਜਾਂ ਕਿ ਕਿਤੇ ਆਉਂਦੇ ਜਾਂਦੇ, ਅਸੀਂ ਉਹਨਾਂ ਨੂੰ ਜ਼ਰੂਰ ਬੋਲਾਂਗੇ ਕਿ ਤੁਸੀਂ ਵੀ ਇਹ ਨਸ਼ਾ ਨਹੀਂ ਕਰੋ, ਨਸ਼ਾ ਛੱਡ ਦਿਓ। ਹਾਂਜੀ, ਪਰ ਸਾਡੇ ਪਿੰਡ ਸਰ ਇਦਾਂ ਦੇ ਵਾਹਿਗੁਰੂ ਦੀ ਬਚਾਇਆ ਕਿ ਸਾਡੇ ਪਿੰਡ ਇਦਾਂ ਕੋਈ ਕੰਮ ਨਹੀਂ ਹੈ। ਹਾਂਜੀ।
ਉਹ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਤੇ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਸਾਡੇ ਪਿੰਡ 'ਚ ਚਾਰ ਜਣਿਆਂ ਦੇ ਆਏ ਨਾ ਘਰ, ਜਿਹੜੇ ਕਿ ਗ੍ਰਾਂਟ ਆਈ ਹੈ, ਤੇ ਤਿੰਨ ਦੇ ਅਸੀਂ ਦਿੱਤੇ ਦੇ ਨਾਮ ਕਿ ਉਹ ਵੀ ਆਉਣ ਵਾਲੇ ਨੇ, ਉਹਨਾਂ ਦਾ ਵੀ ਕੰਮ ਲਗਾ ਦੇਣਾ। ਹਾਂਜੀ।
ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ ਸਰ, ਸਾਡੇ ਪਿੰਡ ਤੇ ਸਟੇਡੀਅਮ ਹੈਗਾ ਖੇਡ ਦਾ, ਖੇਡ ਦਾ ਸਟੇਡੀਅਮ ਹੈਗਾ, ਉੱਥੇ ਬੱਚੇ ਕਾਫੀ ਸ਼ਾਮ ਨੂੰ ਜਾਂਦੇ ਨੇ, ਮੁੰਡੇ ਖੇਲਣ ਜਾਂਦੇ ਆ। ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਅੱਗੇ ਅਸੀਂ ਮੁੰਡਿਆਂ ਨੂੰ ਜਿੱਦਾਂ ਕ੍ਰਿਕਟ ਦਾ, ਵਾਲੀਬਾਲ ਦਾ ਵੀ ਸਮਾਨ ਦੇਵਾਂਗੇ ਕਿ ਬੱਚੇ ਅੱਗੇ ਜਾ ਕੇ ਵੀ ਖੇਲਣ ਤੇ ਨਾਲੇ ਵੀ ਉਸ ਪਾਸੇ ਨਾ ਜਾਣ, ਨਸ਼ਿਆਂ ਵਿਰੁੱਧ ਨਾ ਜਾਣ। ਨਸ਼ੇ ਖੇਡ ਕੇ ਨਾਲੇ ਭਵਿੱਖ ਚੰਗਾ ਬਣੇਗਾ, ਨਾਲੇ ਦੇਸ਼ ਦਾ, ਨਾਲੇ ਸਾਡੇ ਪਿੰਡ ਦਾ ਨਾਮ ਤੇ ਰੋਸ਼ਨ ਹੋਏਗਾ। ਜੀ। ਹਾਂਜੀ।
ਸੋ ਆਪਣੇ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡੇ ਪਿੰਡ ਤੇ ਕਾਫੀ ਬੱਚੇ ਨੌਜਵਾਨ ਪੜ੍ਹੇ ਲਿਖੇ ਨੇ, ਸਾਰੇ ਪੜ੍ਹੇ ਲਿਖੇ ਨੇ, ਅੱਛੀ ਕੁਆਲੀਫਿਕੇਸ਼ਨ ਆ, ਜਿਹਦੇ ਕਾਰਨ ਕਿ ਬੱਚੇ ਕਾਫੀ ਨੌਕਰੀ ਵੀ ਕਰਦੇ ਨੇ ਇੱਥੇ। ਹਾਂਜੀ।
ਉਹ ਸਕੂਲ ਜਿਹੜਾ ਕਿੰਨੀ ਤੱਕ ਸਾਡਾ ਕੁਐਸਚਨ ਹੀ ਕਿ ਸਕੂਲ ਜਿਹੜਾ ਇਹ ਲੱਗਦਾ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਰ, 8ਵੀਂ ਤੱਕ ਸਕੂਲ ਹੈਗਾ, ਪਰ ਬੱਚੇ ਪੇਰੈਂਟਸ ਇਸ ਕਾਰਨ ਨਹੀਂ ਭੇਜਦੇ ਕਿਉਂਕਿ ਰੋਡ ਤੋਂ ਬਾਹਰ ਹੈ ਉਹ, ਪਿੰਡ 'ਚ ਨਹੀਂ ਹੈ ਸਕੂਲ, ਜਿਸ ਕਾਰਨ ਕਿ ਬੱਚੇ ਦੀ ਸਟਰੈਂਥ ਬਹੁਤ ਕਿ ਘੱਟ ਹੈ ਇੱਥੇ ਸਕੂਲ 'ਚ। ਤੇ ਸਾਰੇ ਪੇਰੈਂਟਸ ਕਹਿੰਦੇ ਕਿ ਅਸੀਂ ਆਪਣੇ ਬੱਚੇ ਨੂੰ ਚੰਗੇ ਸਕੂਲ ਪਾਈਏ। ਤੇ ਨਾਲੇ ਸਰ, ਮੈਂ ਵੀ ਬੋਲਣਾ ਚਾਹੁੰਦੀ ਹਾਂ ਕਿ ਜਿੱਦਾਂ ਸਰਕਾਰੀ ਜਿਹੜੇ ਟੀਚਰ ਨੇ ਜਾਂ ਮੁਲਾਜ਼ਮ ਨੇ, ਉਹਨਾਂ ਦੇ ਆਪਣੇ ਬੱਚੇ ਵੀ ਤੇ ਸਰਕਾਰੀ ਸਕੂਲ ਪੜ੍ਹਨੇ ਚਾਹੀਦੇ ਨਾ, ਤਾਂ ਹੀ ਫਿਰ ਬਾਕੀ ਬੱਚੇ ਪ੍ਰਾਈਵੇਟ ਸਕੂਲ ਜਿਹੜੇ ਬਾਕੀ ਪੇਰੈਂਟਸ ਆ, ਉਹ ਦੇਖਣਗੇ ਨਾ ਕਿ ਆਪਣੇ ਤੇ ਸਰਕਾਰੀ <laughs> ਜਾਏਗਾ ਤੇ ਅੰਦਰ ਤੇ ਹੈ ਨਾ, ਤਾਂ ਹੀ ਫਿਰ ਭੇਜਣਗੇ ਨਾ ਵੀ ਆਪਣੇ ਉਹ ਵਧੀਆ ਵਧੀਆ ਸਕੂਲ ਪਾਏ ਦੇ ਆ। ਤੇ ਫਿਰ ਬਾਕੀ ਕਹਿੰਦੇ ਕਿ ਟੀਚਰ ਕਿ ਤੁਸੀਂ ਸਰਕਾਰੀ ਸਕੂਲ ਭੇਜੋ, ਸਰਕਾਰੀ ਸਕੂਲ ਭੇਜੋ। ਇਦਾਂ ਨਹੀਂ ਨਾ ਹੋਣਾ ਚਾਹੀਦਾ। ਜੇ ਤੁਸੀਂ ਸਰਕਾਰ ਕੋਲ ਪੈਸੇ ਲੈ ਕਰਦੇ ਹੋ, ਤਨਖਾਹ ਲੈ ਕਰਦੇ ਹੋ, ਤਾਂ ਆਪਣੇ ਬੱਚੇ ਵੀ ਸਰਕਾਰੀ ਸਕੂਲ ਪਾਓ। ਹੈ ਨਾ?
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਸਾਡੇ ਪਿੰਡ ਵੀ ਕਾਫੀ ਜ਼ਿਆਦਾ ਇਦਾਂ ਦੇ ਮਸਲੇ ਆਏ ਨਾ, ਪਰ ਅਸੀਂ ਫਿਲਹਾਲ ਇਹ ਸੋਚਦਾ ਕਿ ਅਸੀਂ ਥਾਣੇ ਕਿਸੇ ਨੂੰ ਨਹੀਂ ਜਾਣ ਦੇਣਾ। ਅਸੀਂ ਪੰਚਾਇਤ ਵਿੱਚ ਬੈਠ ਕੇ ਹੀ ਸਾਰੇ ਜਿਹੜਾ ਵੀ ਆਏਗਾ ਨਿਪਟਾਰਾ ਕੇ ਝਗੜੇ ਦਾ, ਕਿਸੇ ਵੀ ਤਰ੍ਹਾਂ ਦਾ ਆਏਗਾ, ਅਸੀਂ ਇੱਕ ਪੰਚਾਇਤ 'ਚ ਬੈਠ ਕੇ ਹੀ ਨਿਪਟਾਵਾਂਗੇ। ਅਸੀਂ ਉਹਨਾਂ ਨੂੰ ਵੀ ਥਾਣੇ ਨਹੀਂ ਭਜਾਵਾਂਗੇ। ਹਾਂਜੀ, ਅਸੀਂ ਚਾਹੁੰਦੇ ਕਿ ਉਹਨਾਂ ਦਾ ਪੈਸਾ ਵੀ ਬਚਿਆ ਜਾਵੇ ਤੇ ਨਾ ਹੀ ਉਹਨਾਂ ਨੂੰ ਧੱਕੇ ਕੋਰਟ ਜਾਣਾ ਪਵੇ, ਕੋਰਟ ਕੇਸ ਕਰਨੇ ਪੈਣ, ਹਨਾ, ਨਾ ਉਹਦੇ ਸਮੇਂ ਦੀ ਵੀ ਬਚਤ ਹੋਵੇ ਉਹਨਾਂ ਦੀ, ਹਨਾ, ਸਮੇਂ ਬਰਬਾਦ ਨਾ ਹੋਏ ਉਹਨਾਂ ਦਾ। ਸਾਨੂੰ ਇਹੀ ਚਾਹੁੰਦੇ ਹਾਂ ਅਸੀਂ।
ਜੀ ਸਰਪੰਚ ਸਾਹਿਬ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਡੀਪ ਬੋਰ ਕਰਵਾਉਣਾ ਹੈ ਸ਼ਮਸ਼ਾਨ ਘਾਟ 'ਚ, ਕਿ ਪਿੰਡ ਦੇ ਸਾਰੇ ਪਿੰਡ ਨੂੰ ਮਤਲਬ ਕਿ ਵਾਟਰ ਸਪਲਾਈ ਦਾ ਪਾਣੀ ਅਸੀਂ ਕਰਵਾਈ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ ਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਂ ਇਕੱਲੀ ਸਰਪੰਚ ਨਹੀਂ ਆ, ਪੂਰੇ ਜਿੰਨੇ ਵੀ ਵੋਟਰ ਹੈ ਸਾਰੇ ਸਰਪੰਚ ਨਾ। ਨਾਲੇ ਅਸੀਂ ਸਰ, ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਸਰਪੰਚ ਆ, ਨਾ ਹੀ ਸਾਡੇ ਦਿਲ 'ਚ ਇਦਾਂ ਦਾ ਹੈਗਾ। ਅਸੀਂ ਸੋਚਦੇ ਕਿ ਸਾਰਾ ਪੂਰਾ ਪਿੰਡ ਹੀ ਸਾਡਾ ਸਰਪੰਚ ਹੈ, ਕਿਉਂਕਿ ਅਸੀਂ ਉਹਨਾਂ ਨੂੰ ਲੈ ਕੇ ਹੀ ਉਹਨਾਂ ਦੇ ਸਾਹਮਣੇ ਨਾਲ ਹੀ ਕੰਮ ਕਰਾਂਗੇ, ਅਸੀਂ ਇਕੱਲੇ ਨਹੀਂ ਕੰਮ ਨਹੀਂ ਕਰਾਂਗੇ।